ਸ਼ਾਇਰੀ ਦਾ ਸ਼ੌਕ ਮੈਨੂੰ ਕਿੱਥੋਂ ਕਿੱਥੋਂ ਆਇਆ?
ਤੁਸੀਂ ਸ਼ਾਇਰੀ ਦੀ ਗੱਲ ਕਰਨ ਲੱਗੇ ਸੀ, ਮੈਂ ਇਹੀ ਪੁੱਛਣ ਲੱਗਾ ਸੀ, ਤੁਸੀਂ ਸ਼ੁਰੂਆਤ ਕਰਨ ਲੱਗੇ ਹੋ, ਜਿਵੇਂ ਤੁਸੀਂ ਕਿਹਾ ਮੈਂ ਪੰਜਵੀਂ ਤੱਕ ਕਰੀ ਉੱਥੇ, ਫਿਰ ਇਹ ਕਿੱਦਾਂ ਆਪਾਂ ਸਾਹਿਤ ਦੇ ਖੇਤਰ 'ਚ ਇਹ ਸ਼ੁਰੂਆਤ ਤੁਹਾਡੀ ਕਿਸ ਤਰ੍ਹਾਂ ਹੋ ਗਈ ਫਿਰ ਇਹ?
ਜੀ, ਮੇਰੇ ਪਿਤਾ ਜੀ ਵੀ ਸ਼ਾਇਰ ਸਨ।
ਜੀ।
ਉਹਨਾਂ ਨੂੰ ਸ਼ਾਇਰੀ ਆਪਣੀ ਮਾਤਾ ਤੋਂ ਮਿਲੀ ਸੀ ਤੇ ਮੇਰੇ ਪਿਤਾ ਜੀ ਸੁਤੰਤਰਤਾ ਸੈਨਾਨੀ ਵੀ ਸਨ। ਉਹ ਜਿਹੋ ਜਿਹੀ ਕਵਿਤਾ ਲਿਖਦੇ ਸਨ, ਅੰਗਰੇਜ਼ ਉਹਨਾਂ ਨੂੰ ਸਜ਼ਾ ਵੀ ਦਿੰਦੇ ਸੀ ਔਰ ਉਹ ਸਜ਼ਾ ਭੁਗਤ ਕੇ ਜਦੋਂ ਫਿਰ ਆਉਂਦੇ ਸਨ, ਫਿਰ ਉਸੇ ਤਰ੍ਹਾਂ ਦੀ ਸ਼ਾਇਰੀ ਦੀਆਂ ਮਹਿਫਲਾਂ ਜਿਹੜੀਆਂ ਸਨ ਉਹ ਲੱਗਦੀਆਂ ਸਨ।
ਤੇ ਤੁਸੀਂ ਕਦੋਂ ਪਹਿਲੀ ਕੋਈ ਕਵਿਤਾ, ਗਜ਼ਲ ਕਦੋਂ ਸ਼ੁਰੂਆਤ ਕਰ ਲਿਖੀ?
ਉੱਨੀ ਸੌ ਪੰਤਾਲੀ ਵਿੱਚ, ਜਦੋਂ ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ, ਤੇ ਮੈਂ ਵੀ ਜਿਹੜਾ ਗੀਤ ਲਿਖਿਆ ਸੀ ਕਿ ਚੱਲੀਏ ਬੰਗਾਲੀ ਲੋਕਾਂ ਨੂੰ ਬਚਾਉਣ ਚੱਲੀਏ, ਭੁੱਖਿਆਂ ਦੇ ਮੂੰਹ ਵਿੱਚ ਚੋਗਾ ਪਾਉਣ ਚੱਲੀਏ।
ਵਾਹ
ਇਹ ਪੰਜਵੀਂ ਜਮਾਤ ਵਿੱਚ ਮੈਂ ਤੇ ਅਸਲਮ ਨੇ ਉੱਥੇ ਸ਼ੇਖੂਪੁਰੇ ਜਿਹੜਾ ਜਲਸਾ ਹੋਇਆ ਉਹਦੇ 'ਚ ਪੇਸ਼ ਕੀਤਾ ਸੀ। ਇਹ ਇਹ ਗੀਤ ਲਿਖਿਆ ਸੀ ਤੇ ਇਹਦੇ 'ਚ ਸਾਨੂੰ ਇਨਾਮ ਮਿਲਿਆ।
ਜੀ।
ਔਰ ਹਾਸੇ ਵਾਲੀ ਗੱਲ ਇਹ ਤੁਹਾਡੇ ਲਈ ਹੋਏਗੀ ਕਿ ਜਿੱਥੇ ਅਸੀਂ ਇੱਕ ਗੀਤ ਪੇਸ਼ ਕੀਤਾ, ਕਿਸੇ ਨੇ ਸਾਨੂੰ ਇੱਕ ਆਨਾ, ਇੱਕ ਦੁਆਨੀ ਦਿੱਤੀ। ਅਸੀਂ ਦੋਵਾਂ ਨੇ, ਮੈਂ ਤੇ ਅਸਲਮ ਨੇ, ਇੰਨੇ ਸਾਰੇ ਇਕੱਠੇ ਕਰ ਲਏ, ਜੇਬ ਵਿੱਚ ਪਾ ਲਏ, ਉੱਤੋਂ ਰੱਸੀ ਨਾਲ ਮੈਂ ਬੰਨ੍ਹ ਦਿੱਤੇ ਕਿ ਕਿਤੇ ਡਿੱਗ ਨਾ ਪੈਣ। ਇੰਦਰਾ ਗਾਂਧੀ ਦਾ ਹਸਬੈਂਡ ਸੀ ਫਿਰੋਜ਼ ਗਾਂਧੀ,
ਜੀ।
ਉਹਨੇ ਮੇਰੀ ਕਵਿਤਾਵਾਂ ਸੁਣੀਆਂ ਤੇ ਉਹਨੇ ਮੈਨੂੰ ਕਿਹਾ, ਤੂੰ ਮੈਨੂੰ ਆ ਕੇ ਨਾ ਦਿੱਲੀ ਮਿਲੀਂ।
ਜੀ।
ਤੇ ਮੈਂ ਉਹਨਾਂ ਨੂੰ ਮਿਲਿਆ। ਉਹ ਮੈਨੂੰ ਯੂਪੀ ਦੇ ਰਾਏਬਰੇਲੀ ਲੈ ਗਏ, ਜਿੱਥੋਂ ਦੇ ਉਹ ਐਮਪੀ ਸਨ।
ਜੀ।
ਨਤੀਜਾ ਕੀ ਹੋਇਆ ਕਿ ਮੈਂ ਉੱਥੇ ਉਰਦੂ 'ਚ ਲਿਖਣਾ ਸ਼ੁਰੂ ਕੀਤਾ। ਉਹ ਮੈਂ ਜੰਮ ਕੇ ਲਿਖਦਾ ਸੀ ਔਰ ਮੇਰੀ ਸ਼ਾਇਰੀ ਨੂੰ ਉਰਦੂ ਵਾਲੇ ਪਸੰਦ ਕਰਦੇ ਸੀ।
ਤੇ ਤੁਹਾਨੂੰ ਫਿਰ ਬਾਹਰ ਦੂਜੇ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਕੋਈ? ਅਮਰੀਕਾ, ਕੈਨੇਡਾ, ਇੰਗਲੈਂਡ, ਕਿਹੜੇ ਕਿਹੜੇ ਦੇਸ਼ ਜਾ ਕੇ ਆਏ ਤੁਸੀਂ?
ਉੱਥੇ ਮੈਂ ਦੁਬਈ,
ਜੀ।
ਉਸ ਤੋਂ ਬਾਅਦ ਗਿਆ ਮੈਂ ਦੋਹਾ ਕਤਰ ਦੋ ਵਾਰ,
ਜੀ।
ਅਮਰੀਕਾ ਗਿਆ ਮੈਂ ਚਾਰ ਵਾਰ ਤੇ ਇੰਗਲੈਂਡ ਗਿਆ ਤਿੰਨ ਵਾਰ।
ਵੈਰੀ ਗੁੱਡ। ਜੀ।
ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਅਮਰੀਕਾ ਵਾਲੇ ਮੈਨੂੰ ਆਉਣ ਜਾਣ ਦਾ ਕਿਰਾਇਆ ਦਿੰਦੇ ਸੀ, ਵੀਜ਼ਾ ਲਵਾ ਕੇ ਦਿੰਦੇ ਸੀ, ਮਹੀਨਾ ਇੱਕ ਮਹੀਨਾ ਰੱਖਦੇ ਸੀ ਉੱਥੇ, ਕਦੀ ਗੁਰਦੁਆਰੇ 'ਚ, ਕਦੀ ਬਾਹਰ ਕਿਸੇ ਥਾਂ, ਕਦੀ ਕਿਤੇ ਥਾਂ ਮੀਟਿੰਗ ਹੋਣੀ, ਮੇਰੀਆਂ ਗਜ਼ਲਾਂ ਸੁਣਨੀਆਂ ਔਰ ਉਹ ਮੈਨੂੰ ਘੱਟੋ ਘੱਟ ਦੋ ਲੱਖ ਰੁਪਈਆ ਦਿੰਦੇ ਸੀ।
ਔਰ ਉਹਦਾ ਫ- ਫਾਇਦਾ ਇਹ ਹੋਇਆ ਕਿ ਆ ਕੇ ਮੈਂ ਕਿਤਾਬਾਂ ਜਿਹੜੀਆਂ ਨੇ ਉਹ ਛਪਣੀਆਂ ਸ਼ੁਰੂ ਹੋ ਗਈਆਂ।
ਤੇ ਹੁਣ ਤੱਕ ਤੁਸੀਂ ਕਿੰਨੀਆਂ ਤੁਹਾਡੀਆਂ ਕਿਤਾਬਾਂ ਛਪ ਗਈਆਂ?
ਆਪਣੇ ਖਰਚੇ ਤੇ ਵੀ ਕੁਛ ਤੇ ਕੁਛ ਜਿਹੜੇ ਪ੍ਰਕਾਸ਼ਕ ਨੇ ਉਹਨਾਂ ਦੀ।
ਜੀ ਜੀ।
ਉੱਥੇ ਜਿੰਨੀਆਂ ਕਵਿਤਾਵਾਂ ਛਪੀਆਂ, ਆਪਣਾ ਕ- ਕਿਤਾਬਾਂ ਛਪੀਆਂ, ਉਹ ਸਾਰੀਆਂ ਕਿਤਾਬਾਂ ਇੱਕ ਤਰ੍ਹਾਂ ਨਾਲ ਬਰਬਾਦ ਹੋ ਗਈਆਂ ਉੱਨੀ ਸੌ ਪਚਾਸੀ ਵਿੱਚ।
ਜੀ। ਜੀ।
ਤੇ
ਇਨਾਮ ਤੁਹਾਨੂੰ ਫਿਰ ਕਿਹੜੇ ਕਿਹੜੇ ਦਿੱਤੇ ਜੀ? ਸਰਕਾਰਾਂ ਨੇ ਵੀ ਦਿੱਤੇ ਹੋਣਗੇ, ਕੁਝ ਸੰਸਥਾਵਾਂ ਨੇ ਵੀ ਦਿੱਤੇ ਹੋਣਗੇ ਜੀ?
ਸੰਸਥਾਵਾਂ ਨੇ ਤੇ ਬਹੁਤ ਨੇ, ਦੇ ਸਰਕਾਰ ਨੇ ਦਿੱਤਾ ਸ਼੍ਰੋਮਣੀ ਉਰਦੂ ਸਾਹਿਤਕਾਰ ਅਵਾਰਡ।
ਬਹੁਤ ਅੱਛੇ ਜੀ।
ਔਰ ਉਸ ਤੋਂ ਬਾਅਦ life life time achievement award ਵੀ ਦਿੱਤਾ।
ਜੀ।
ਤੇ ਉੱਥੇ ਬਹੁਤ ਸਤਿਕਾਰ ਮਿਲਿਆ ਅਮਰੀਕਾ 'ਚ, ਬਹੁਤ ਸਤਿਕਾਰ ਮਿਲਿਆ ਇੰਗਲੈਂਡ 'ਚ।
Soch Di Shakti ਦੇਖਣ ਵਾਲੇ ਸਾਰੇ ਦਰਸ਼ਕੋ, ਸਾਡਾ ਇੱਕ ਉਪਰਾਲਾ ਹੁੰਦਾ, ਇੱਕ ਸਾਡਾ ਉਪਰਾਲਾ ਕੀ ਹੁੰਦਾ, ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਕੋਈ ਸਮਾਜ ਦੇ ਵਿੱਚ ਅੱਛੀ ਪਰਸਨੈਲਿਟੀ, ਕੋਈ ਧਾਰਮਿਕ ਖੇਤਰ ਦੀ, ਕੋਈ ਗੁਰਦੁਆਰਾ ਸਾਹਿਬ ਦੀ, ਕੋਈ ਐਗਰੀਕਲਚਰ ਦੀ, ਕੋਈ ਸਮਾਜ ਸੇਵਕ ਦੀ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਆਪ ਤੱਕ ਉਹਨਾਂ ਨੂੰ ਰੂਬਰੂ ਕਰਾਇਆ ਜਾਵੇ। ਅੱਜ ਸਾਡੇ ਨਾਲ ਆ ਜੀ ਸਰਦਾਰ ਸਰਦਾਰ ਪੰਛੀ, ਸਾਹਿਤਕਾਰ, ਉਰਦੂ ਦੇ ਸਾਹਿਤਕਾਰ, ਬਹੁਤ ਵਿਦਵਾਨ ਨੇ। ਅੱਜ ਸਾਨੂੰ ਮੌਕਾ ਮਿਲਿਆ, ਸਾਡੇ ਸਟੂਡੀਓ 'ਚ ਆਏ ਨੇ, ਸਾਨੂੰ ਬਹੁਤ ਅੱਛਾ ਲੱਗਿਆ। ਅੱਜ ਇਹਨਾਂ ਦੇ ਇੱਕ ਜੀਵਨ ਬਾਰੇ ਅਸੀਂ ਗੱਲ ਕਰਾਂਗੇ। ਇੰਨਾ ਕੰਮ ਕਰਿਆ ਇਹਨਾਂ ਨੇ, ਇਹ ਆਪ ਖੁਦ ਦੱਸਣਗੇ ਇਹ ਕਿ ਵੀ ਇਹਨਾਂ ਨੇ ਕਦੋਂ ਤੋਂ ਸ਼ੁਰੂਆਤ ਕਰੀ ਔਰ ਕਿੰਨੀਆਂ ਕਿਤਾਬਾਂ ਛਾਪੀਆਂ, ਕਿੱਥੋਂ ਕਿੱਥੋਂ ਇਹਨਾਂ ਨੂੰ ਸਨਮਾਨ ਇਹਨਾਂ ਦਾ ਹੋਇਆ ਤੇ ਕਿਹੜੇ ਕਿਹੜੇ ਦੇਸ਼ਾਂ 'ਚ ਜਾ ਕੇ ਆਏ। ਅੱਜ ਇਹਨਾਂ ਨਾਲ ਸਾਰੀ ਗੱਲ ਕਰਾਂਗੇ। ਸਰ ਪੰਛੀ ਜੀ, ਸਤਿ ਸ਼੍ਰੀ ਅਕਾਲ ਜੀ। ਪੰਛੀ ਸਾਹਿਬ, ਆਪਾਂ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਜ਼ਰੂਰ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਤੁਹਾਡਾ ਜਿਹੜਾ ਬਚਪਨ, ਜਿਹੜਾ ਜਨਮ ਤੇ ਬਚਪਨ ਕਿੱਥੇ ਗੁਜ਼ਰਿਆ?
ਜੀ, ਪਾਕਿਸਤਾਨ ਦਾ ਇਸ ਵਕਤ ਵੀ ਉਹਦਾ ਨਾਂ ਸ਼ੇਖੂਪੁਰਾ ਹੈ।
ਜੀ।
ਜ਼ਿਲ੍ਹਾ ਸ਼ੇਖੂਪੁਰੇ ਦੇ ਇੱਕ ਪਿੰਡ ਠੱਟਾ ਬਹਾਦਰ ਸ਼ਾਹ।
ਜੀ।
ਠੱਟਾ ਬਹਾਦਰ ਸ਼ਾਹ ਮੇਰਾ ਨਾਨਕਾ ਪਿੰਡ।
ਜੀ।
ਉੱਥੇ ਹੀ ਮੇਰਾ ਜਨਮ ਹੋਇਆ ਅਕਤੂਬਰ ਦੀ ਚੌਦਾਂ ਤਾਰੀਖ ਨੂੰ ਉੱਨੀ ਸੌ ਬੱਤੀ ਵਿੱਚ।
Very good.
ਤੇ ਉਸ ਤੋਂ ਬਾਅਦ ਆਪਣਾ ਮੇਰਾ ਪਿੰਡ ਜਿਹੜਾ ਸੀ ਉਹ ਸ਼ੇਖੂਪੁਰ ਸ਼ੇਖੂਪੁਰੇ ਤੋਂ ਨਨਕਾਣਾ ਸਾਹਿਬ ਵਾਲੀ ਜਾਣ ਵਾਲੀ ਰੋਡ ਦੇ ਉੱਤੇ ਸੀਗਾ। ਉੱਥੇ ਹੀ ਸਕੂਲ ਸੀ। ਫਿਰ ਮੈਂ ਉੱਥੇ ਪੜ੍ਹਾਈ ਸ਼ੁਰੂ ਸ਼ੁਰੂ ਕੀਤੀ ਔਰ ਪਾਕਿਸਤਾਨ ਬਣਨ ਤੱਕ ਮੈਂ ਉੱਥੇ ਸੱਤਵੀਂ ਅੱਠਵੀਂ ਤੱਕ ਪੜ੍ਹਾਈ ਕੀਤੀ।
ਜੀ
ਜਿਹੜੀ ਪੜ੍ਹਾਈ ਸੀ ਉਹ ਬੇਸਿਕਲੀ ਉਰਦੂ ਦੀ ਸੀ।
ਜੀ।
ਮਤਲਬ ਹਿਸਾਬ, ਜੁਗਰਾਫੀਆ, ਜਿੰਨੇ ਸਬਜੈਕਟ ਹੁੰਦੇ ਨੇ ਉਹਨਾਂ ਸਾਰਿਆਂ ਦਾ ਸਿਰਫ ਉਰਦੂ 'ਚ ਪੜ੍ਹਾਇਆ ਜਾਂਦਾ ਸੀ। ਪੰਜਵੀਂ 'ਚ ਸਾਨੂੰ ਫਾਰਸੀ ਪੜ੍ਹਾਈ ਜਾਂਦੀ ਸੀ।
ਜੀ।
ਫਾਰਸੀ ਅਸੀਂ ਪੰਜਵੀਂ ਛੇਵੀਂ ਤੱਕ ਪੜ੍ਹਦੇ ਸੀ ਔਰ ਤੁਹਾਨੂੰ ਸੁਣ ਕੇ ਹੈਰਾਨੀ ਹੋਏਗੀ ਕਿ ਉਸ ਵਕਤ ਪੰਜ ਜਮਾਤਾਂ ਪੜ੍ਹਿਆ, ਜਿਹਦੀ ਪੰਜ ਜਮਾਤਾਂ ਦੀ
ਜੀ। ਪੜ੍ਹਾਈ ਹੁੰਦੀ ਸੀ,
ਪੜ੍ਹਾਈ ਹੁੰਦੀ ਸੀ, ਉਹਨੂੰ ਜਿਹਨੂੰ ਜਿਹਨੂੰ
ਆਪਾਂ ਅਫਸਰ ਕਹਿ ਸਕਦੇ ਹਾਂ।
ਅਫ ਉਹ ਉਹ ਸਿਰਫ ਪੰਜਵੀਂ ਤੱਕ ਪੜ੍ਹਿਆ ਜਿਹੜਾ ਸੀ ਉਹ ਉਹ ਪਟਵਾਰੀ ਲੱਗ ਜਾਂਦਾ ਸੀ।
ਜੀ।
ਤੇ ਜਿਹੜਾ ਸੱਤ ਅੱਠਵੀਂ ਤੱਕ ਪੜ੍ਹਿਆ ਹੋਵੇ ਉਹ ਨਾਇਬ ਤਹਿਸੀਲਦਾਰ ਲੱਗ ਜਾਂਦਾ ਸੀ।
ਜੀ, Very good.
ਤੇ ਜਿਹੜਾ ਦਸਵੀਂ ਤੇ ਅਸੀਂ ਸੁਣਿਆ ਨਹੀਂ ਸੀ, ਕਾਲਜ ਅਸੀਂ ਸੁਣਿਆ ਹੀ ਨਹੀਂ ਸੀ।
ਜੀ।
ਤੇ ਉਹਦੇ ਵਿੱਚ ਅਸੀਂ ਪੜ੍ਹਦੇ ਰਹੇ ਔਰ ਮੈਂ ਸ਼ਾਇਰੀ ਦਾ ਸ਼ੌਕ ਮੈਨੂੰ ਕਿੱਥੋਂ ਕਿੱਥੋਂ ਆਇਆ
ਤੁਸੀਂ ਸ਼ਾਇਰੀ ਦੀ ਗੱਲ ਕਰਨ ਲੱਗੇ ਸੀ, ਮੈਂ ਇਹੀ ਪੁੱਛਣ ਲੱਗਾ ਸੀ, ਤੁਸੀਂ ਸ਼ੁਰੂਆਤ ਕਰਨ ਲੱਗੇ ਹੋ, ਜਿਵੇਂ ਤੁਸੀਂ ਕਿਹਾ ਮੈਂ ਪੰਜਵੀਂ ਤੱਕ ਕਰੀ ਉੱਥੇ, ਫਿਰ ਇਹ ਕਿੱਦਾਂ ਆਪਾਂ ਸਾਹਿਤ ਦੇ ਖੇਤਰ 'ਚ ਇਹ ਸ਼ੁਰੂਆਤ ਤੁਹਾਡੀ ਕਿਸ ਤਰ੍ਹਾਂ ਹੋ ਗਈ ਫਿਰ ਇਹਦੀ?
ਜੀ। ਇਸ ਤਰ੍ਹਾਂ ਹੈ ਕਿ ਮੇਰੇ ਪਿਤਾ ਜੀ ਵੀ ਸ਼ਾਇਰ ਸਨ।
ਜੀ।
ਉਹਨਾਂ ਨੂੰ ਸ਼ਾਇਰੀ ਆਪਣੀ ਮਾਤਾ ਤੋਂ ਮਿਲੀ ਸੀ।
ਜੀ।
ਉਹਨਾਂ ਦੀ ਮਾਤਾ ਗੁਜਰਾਂਵਾਲੇ ਦਾ ਇੱਕ ਮੰਦਰ ਸੀ, ਉੱਥੋਂ ਦਾ ਪੁਜਾਰੀ ਸੀ ਤੇ ਉਸ ਪੁਜਾਰੀ ਨੇ ਮੇਰੇ ਪੜਦਾਦੇ ਨਾਲ ਦੋਸਤੀ ਹੋਣ ਕਰਕੇ ਉਹ ਸ਼ਾਇਰੀ ਵੀ ਕਰਦਾ ਸੀ ਔਰ ਇਹ ਜਿਹੜੀ ਮਾਤਾ ਸੀ ਇਹ ਛੋਟੇ ਹੁੰਦਿਆਂ ਤੋਂ ਹੀ ਸ਼ਾਇਰੀ ਦੇ ਨਾਲ ਸ਼ੌਕ ਸੀ ਇਹਦਾ ਔਰ ਇਹ ਜਨਮ ਤੋਂ ਅੰਨ੍ਹੀ ਸੀ।
ਜੀ, ਵਾਹ।
ਤੇ ਮੇਰੇ ਪਿਤਾ ਜੀ ਤੋਂ ਦੁੱਧ 'ਚ ਸ਼ਾਇਰੀ ਮਿਲੀ ਔਰ ਸਾਡੀ ਜਿਹੜੀ ਹਵੇਲੀ ਸੀ ਉਹਦੇ ਵਿੱਚ ਮਹੀਨੇ ਦੋ ਮਹੀਨੇ ਬਾਅਦ ਮੀਟਿੰਗ ਹੁੰਦੀ ਸੀ, ਸ਼ਾਇਰ ਇਕੱਠੇ ਹੁੰਦੇ ਸਨ, ਇੱਕ ਦੂਜੇ ਦੀਆਂ ਕਵਿਤਾਵਾਂ ਸੁਣਦੇ ਵਗੈਰਾ ਸਨ। ਤੇ ਮੇਰੇ ਪਿਤਾ ਜੀ ਸੁਤੰਤਰਤਾ ਸੈਨਾਨੀ ਵੀ ਸਨ। ਉਹ ਜਿਹੋ ਜਿਹੀ ਕਵਿਤਾ ਲਿਖਦੇ ਸਨ, ਅੰਗਰੇਜ਼ ਉਹਨਾਂ ਨੂੰ ਸਜ਼ਾ ਵੀ ਦਿੰਦੇ ਸੀ ਔਰ ਉਹ ਸਜ਼ਾ ਭੁਗਤ ਕੇ ਜਦੋਂ ਫਿਰ ਆਉਂਦੇ ਸਨ, ਫਿਰ ਉਸੇ ਤਰ੍ਹਾਂ ਦੀ ਸ਼ਾਇਰੀ ਦੀਆਂ ਮਹਿਫਲਾਂ ਜਿਹੜੀਆਂ ਸਨ ਉਹ ਲੱਗਦੀਆਂ ਸਨ।
ਤੇ ਤੁਸੀਂ ਕਦੋਂ ਪਹਿਲੀ ਕੋਈ ਕਵਿਤਾ, ਗਜ਼ਲ ਕਦੋਂ ਸ਼ੁਰੂਆਤ ਕਰ ਲਿਖੀ?
ਉੱਨੀ ਸੌ ਪੰਤਾਲੀ ਵਿੱਚ ਜਦੋਂ ਮੈਂ ਪੰਜਵੀਂ ਜਮਾਤ ਵਿੱਚ ਪੜ੍ਹਦਾ ਸੀ।
ਬਹੁਤ ਅੱਛੇ।
ਉਦੋਂ ਕੀ ਸੀ ਕਿ ਬੰਗਾਲ ਦੇ ਵਿੱਚ ਹ- ਹ- ਕਹਿਤ ਹੋ ਗਿਆ।
ਜੀ।
ਤੇ ਸਰਕਾਰ ਨੇ ਕਿਹਾ ਵੀ ਸ- ਸਾਰਿਆਂ ਨੂੰ ਅਪੀਲ ਕੀਤੀ ਵੀ ਆਪਣੇ ਆਪਣੇ ਘਰਾਂ ਚੋਂ ਜਿਹਦੇ ਕੋਲ ਵਾਧੂ ਜ਼ਮੀਨ ਜ਼ਮੀਨ ਤੋਂ ਕਣਕ, ਛੋਲੇ, ਹੋਰ ਜਿਹੜੀਆਂ ਅਨਾਜ ਉਹ ਹੋਵੇ, ਉਹ ਮੰਡੀਆਂ 'ਚ ਭੇਜਿਆ ਕਰਨ ਤਾਂ ਕਿ ਅਸੀਂ ਉੱਥੇ ਉਹ ਉਸ ਅਨਾਜ ਨੂੰ ਬੰਗਾਲ 'ਚ ਭੇਜ ਸਕੀਏ, ਜਿੱਥੇ ਕਿ ਉਹਨਾਂ ਨੂੰ ਉਹਨਾਂ ਨੂੰ ਲੋੜ ਹੈ।
ਜੀ।
ਤੇ ਮੈਂ ਵੀ ਜਿਹੜਾ ਗੀਤ ਲਿਖ- ਲਿਖਿਆ ਸੀ ਕਿ ਚੱਲੀਏ ਬੰਗਾਲੀ ਲੋਕਾਂ ਨੂੰ ਬਚਾਉਣ ਚੱਲੀਏ, ਭੁੱਖਿਆਂ ਦੇ ਮੂੰਹ ਵਿੱਚ ਚੋਗਾ ਪਾਉਣ ਚੱਲੀਏ।
ਵਾਹ ਜੀ।
ਇਹ ਪੰਜਵੀਂ ਜਮਾਤ ਵਿੱਚ ਮੈਂ ਤੇ ਅਸਲਮ ਨੇ ਉੱਥੇ ਜ- ਸ਼ੇਖੂਪੁਰੇ ਜਿਹੜਾ ਜਲਸਾ ਹੋਇਆ, ਉਹਦੇ 'ਚ ਪੇਸ਼ ਕੀਤਾ ਸੀ।
ਵੈਰੀ ਗੁੱਡ, ਬਹੁਤ ਅੱਛੇ। ਤੇ ਇਹ ਤਾਂ ਤੁਸੀਂ ਸੁਣਾਈ ਜਾਂ ਲਿਖੀ, ਤੇ ਤੁਹਾਡੀ ਕੋਈ ਅਖਬਾਰ 'ਚ ਤੇ ਪਹਿਲੀ ਵਾਰ ਕਦੋਂ ਛਪੀ ਤੁਹਾਡੀ?
ਸਾਨੂੰ ਪਹਿਲੀ ਗੱਲ ਤਾਂ ਜੀ ਉਦੋਂ ਸਾਨੂੰ ਅਖਬਾਰ ਦਾ ਪਤਾ ਹੀ ਨਹੀਂ ਸੀ ਸ- ਕਿ ਅਖਬਾਰ ਕੀ ਹੁੰਦੀ ਹੈ।
ਜੀ। ਜੀ।
ਲੇਕਿਨ ਇਹ ਬਹੁਤ ਸਾਲਾਂ ਬਾਅਦ ਜਦ- ਜਦੋਂ ਮੈਂ ਇਹ ਇਹ ਗੀਤ ਲਿਖਿਆ ਸੀ ਤੇ ਇਹਦੇ 'ਚ ਸਾਨੂੰ ਇਨਾਮ ਮਿਲਿਆ।
ਜੀ।
ਔਰ ਹਾਸੇ ਵਾਲੀ ਗੱਲ ਇਹ ਤੁਹਾਡੇ ਲਈ ਹੋਏਗੀ ਕਿ ਜਿੱਥੇ ਅਸੀਂ ਇੱਕ ਗੀਤ ਪੇਸ਼ ਕੀਤਾ, ਕਿਸੇ ਨੇ ਸਾਨੂੰ ਇੱਕ ਆਨਾ, ਇੱਕ ਦੁਆਨੀ ਦਿੱਤੀ। ਅਸੀਂ ਦੋਵਾਂ ਨੇ, ਮੈਂ ਤੇ ਅਸਲਮ ਨੇ, ਇੰਨੇ ਸਾਰੇ ਇਕੱਠੇ ਕਰ ਲਏ, ਜੇਬ ਵਿੱਚ ਪਾ ਲਏ, ਉੱਤੋਂ ਰੱਸੀ ਨਾਲ ਮੈਂ ਬੰਨ੍ਹ ਦਿੱਤੇ ਕਿ ਕਿਤੇ ਡਿੱਗ ਨਾ ਪੈਣ।
ਜੀ।
ਮਤਲਬ ਉਦੋਂ ਪੈਸੇ ਦਿਆ।
ਜੀ।
ਔਰ ਤੇ ਸ਼- ਮੈਨੂੰ ਜਿਹੜੀ ਜਦੋਂ ਮਹਿਫਿਲ ਸਾਡੀ ਮੈਂ- ਹਵੇਲੀ 'ਚ ਲੱਗਦੀ ਸੀ ਤੇ ਮੈਂ ਵੀ ਬੈਠਦਾ ਸੀ, ਮੈਨੂੰ ਕਵਿਤਾ ਸੁਣ ਸੁਣ ਕੇ ਅੱਛਾ ਲੱਗਦਾ ਸੀ।
ਜੀ।
ਔਰ ਹੌਲੀ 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 ਮੇਰੇ ਦਿਮਾਗ 'ਚ ਆ ਗਿਆ। ਨਤੀਜਾ ਇਹ ਹੋਇਆ ਕਿ ਅਸੀਂ ਅੱਠ ਅੱਠਵੀਂ ਤੱਕ ਹੀ ਸਾਡਾ ਸਕੂਲ ਸੀ।
ਜੀ।
ਅੱਠਵੀਂ ਤੱਕ ਹੀ ਪੜ੍ਹੇ, ਅੱਗੋਂ ਕਾਲਜ ਹੁੰਦਾ ਹੈ, ਇਹ ਸਾਨੂੰ ਪਤਾ ਨਹੀਂ ਸੀ।
ਜੀ।
ਲੇਕਿਨ ਮੇਰੇ ਪਿਤਾ ਜੀ ਨੂੰ ਜਿਹੜਾ ਸ਼ਾਇਰੀ ਦਾ ਸ਼ੌਕ ਸੀ, ਉਹ ਉਹ ਵੀ ਮੇਰੇ ਉੱਤੇ ਆਇਆ।
ਜੀ। ਜੀ।
ਔਰ ਮੈਂ ਹੋਰ ਫਿਰ ਲਿਖਣਾ ਸ਼ੁਰੂ ਕੀਤਾ ਔਰ ਲਿਖਦੇ ਲਿਖਦੇ ਕਾਫੀ ਲਿਖਿਆ। ਉਦੋਂ ਪਤਾ ਨਹੀਂ ਸੀ ਕਿ ਇਹ ਛਪਦਾ ਵੀ ਏ ਜਾਂ ਕਿ ਕਿਤੇ ਅਖਬਾਰ 'ਚ ਵੀ ਭੇਜੀਦਾ ਹੈ ਨਾ, ਕੋਈ ਕੋਈ ਆਈਡੀਆ ਨਹੀਂ ਸੀ, ਨਾ ਕੋਈ ਇਸ ਬਾਰੇ ਦਿਲਚਸਪੀ ਸੀ ਜੀ।
ਜੀ। ਜੀ, ਲਿਖਣ ਦਾ ਸੀ ਕਿ ਆਪਾਂ ਲਿਖੀਏ, ਲਿਖੀਏ।
ਹਾਂ, ਲਿਖੀਏ। ਨਤੀਜਾ ਕੀ ਹੋਇਆ ਕਿ ਕਰਨਾਲ ਰਹਿੰਦਿਆਂ ਇੱਕ ਸਭਾ ਸੁਸਾਇਟੀ ਬਣ ਗਈ ਸ਼ਾਇਰਾਂ ਦੀ।
ਜੀ। ਜੀ।
ਉਹਦੇ ਵਿੱਚ ਸ਼ਾਮਲ ਹੋਣਾ, ਮੈਨੂੰ ਮੇਰੀਆਂ ਕਵਿਤਾਵਾਂ ਸੁਣ ਸੁਣ ਕੇ ਬੜੇ ਖੁਸ਼ ਹੁੰਦੇ ਸਨ। ਨਤੀਜਾ ਕੀ ਹੋਇਆ ਕਿ ਮੈਂ ਜਿਹੜਾ ਇੰਦਰਾ ਗਾਂਧੀ ਦਾ ਹਸਬੈਂਡ ਸੀ, ਫਿਰੋਜ਼ ਗਾਂਧੀ,
ਜੀ।
ਉਹਨੇ ਮੇਰੀ ਕਵਿਤਾਵਾਂ ਸੁਣੀਆਂ ਤੇ ਉਹਨੇ ਮੈਨੂੰ ਕਿਹਾ, ਤੂੰ ਮੈਨੂੰ ਆ ਕੇ ਨਾ ਦਿੱਲੀ ਮਿਲੀ।
ਜੀ।
ਕਿਸੇ ਵਕਤ ਪ੍ਰੋਗਰਾਮ ਤੇ ਜਿਵੇਂ ਕਵੀ ਦਰਬਾਰ ਹੁੰਦੇ ਸੀ, ਜਾਂਦੇ ਹੀ ਸਾਂ, ਕਿਸੇ ਦੇ ਪੰਜ ਰੁਪਈਏ ਦੇ ਦੇਣੇ, ਕਿਸੇ ਨੇ ਦਸ ਰੁਪਈਏ ਦੇ ਦੇਣੇ।
ਜੀ। ਜੀ।
ਤੇ ਮੈਂ ਉਹਨਾਂ ਨੂੰ ਮਿਲਿਆ, ਉਹ ਮੈਨੂੰ ਯੂਪੀ ਦੇ ਰਾਏਬਰੇਲੀ ਲੈ ਗਏ, ਜਿੱਥੋਂ ਦੇ ਉਹ ਐਮ ਪੀ ਸਨ।
ਜੀ।
ਤੇ ਉੱਥੇ ਜਾਣ ਲੱਗਾ, ਉਰਦੂ ਤਾਂ ਮੇਰਾ ਉਰਦੂ ਤੇ ਫਾਰਸੀ 'ਚ ਤੇ ਮੈਨੂੰ ਪੂਰੀ ਮਹਾਰਤ ਸੀ।
ਜੀ।
ਨਤੀਜਾ ਕੀ ਹੋਇਆ ਕਿ ਮੈਂ ਉੱਥੇ ਉਰਦੂ 'ਚ ਲਿਖਣਾ ਸ਼ੁਰੂ ਕੀਤਾ ਔਰ ਉੱਥੇ ਉੱਥੇ ਜਾ ਕੇ ਪਤਾ ਲੱਗਾ ਕਿ ਇਹ ਅਖਬਾਰਾਂ 'ਚ ਦਿੱਤਾ ਜਾਂਦਾ ਹੈ, ਰਸਾਲਿਆਂ 'ਚ ਦਿੱਤਾ ਜਾਂਦਾ ਹੈ। ਉਹ ਮੈਂ ਜੰਮ ਕੇ ਲਿਖਦਾ ਸੀ ਔਰ ਮੇਰੀ ਸ਼ਾਇਰੀ ਨੂੰ ਉਰਦੂ ਵਾਲੇ ਪਸੰਦ ਕਰਦੇ ਸੀ, ਇਸ ਲਈ ਕਿ ਮੈਂ ਬਚਪਨ ਤੋਂ ਹੀ ਉਰਦੂ ਪੜ੍ਹਿਆ ਸੀ।
ਬਿਲਕੁਲ।
ਅੱਛਾ,
ਹੁਣ ਤੁਸੀਂ ਗੱਲ ਕਰੀ ਬਾਹਰ ਦੀ, ਜਿਵੇਂ ਦਿੱਲੀ ਗਏ ਤੁਸੀਂ, ਯੂਪੀ ਗਏ, ਤੇ ਤੁਹਾਨੂੰ ਫਿਰ ਬਾਹਰ ਦੂਜੇ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਕੋਈ? ਅਮਰੀਕਾ, ਕੈਨੇਡਾ, ਇੰਗਲੈਂਡ, ਕਿਹੜੇ ਕਿਹੜੇ ਦੇਸ਼ ਜਾ ਕੇ ਆਏ ਤੁਸੀਂ?
ਉੱਥੇ ਮੈਂ ਦੇਖੋ ਜੀ, ਮੈਂ ਗਿਆ ਵਾਂ ਦੁਬਈ,
ਜੀ।
ਉਸ ਤੋਂ ਬਾਅਦ ਗਿਆ ਮੈਂ ਦੋਹਾ ਕਤਰ ਦੋ ਵਾਰ,
ਜੀ।
ਅਮਰੀਕਾ ਗਿਆ ਮੈਂ ਚਾਰ ਵਾਰ, ਤੇ ਇੰਗਲੈਂਡ ਗਿਆ ਤਿੰਨ ਵਾਰ।
ਵੈਰੀ ਗੁੱਡ। ਜੀ।
ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਅਮਰੀਕਾ ਵਾਲੇ ਮੈਨੂੰ ਆਉਣ ਜਾਣ ਦਾ ਕਿਰਾਇਆ ਦਿੰਦੇ ਸੀ, ਵੀਜ਼ਾ ਲਵਾ ਕੇ ਦਿੰਦੇ ਸੀ, ਮਹੀਨਾ ਇੱਕ ਮਹੀਨਾ ਰੱਖਦੇ ਸੀ ਉੱਥੇ, ਕਦੀ ਗੁਰਦੁਆਰੇ 'ਚ, ਕਦੀ ਬਾਹਰ ਕਿਸੇ ਥਾਂ, ਕਦੀ ਕਿਤੇ ਥਾਂ ਮੀਟਿੰਗ ਹੋਣੀ, ਮੇਰੀਆਂ ਗਜ਼ਲਾਂ ਸੁਣਨੀਆਂ ਔਰ ਉਹ ਮੈਨੂੰ ਘੱਟੋ ਘੱਟ ਦੋ ਲੱਖ ਰੁਪਈਆ ਦਿੰਦੇ ਸੀ।
ਵੈਰੀ ਗੁੱਡ, ਬਹੁਤ ਅੱਛੇ ਜੀ।
ਅੱਛਾ, ਔਰ ਉਹਦਾ ਫਾਇਦਾ ਇਹ ਹੋਇਆ ਕਿ ਆ ਕੇ ਮੈਂ ਕਿਤਾਬਾਂ ਜਿਹੜੀਆਂ ਨੇ ਉਹ ਛਪਣੀਆਂ ਸ਼ੁਰੂ ਹੋ ਗਈਆਂ।
ਤੁਸੀਂ ਕਿਤਾਬਾਂ ਛਪਣ ਦੀ ਗੱਲ ਕਰੀ, ਤੇ ਹੁਣ ਤੱਕ ਤੁਸੀਂ ਕਿੰਨੀਆਂ ਤੁਹਾਡੀਆਂ ਕਿਤਾਬਾਂ ਛਪ ਗਈਆਂ?
ਵੀ ਉੱਥੇ ਇਸ ਤਰ੍ਹਾਂ ਕਿ ਮੈਂ ਆਪਣੇ ਖਰਚੇ ਤੇ ਵੀ ਕੁਛ ਤੇ ਕੁਛ ਜਿਹੜੇ ਪ੍ਰਕਾਸ਼ਕ ਨੇ ਉਹਨਾਂ ਦੀ, ਉੱਥੇ ਜਿੰਨੀਆਂ ਕਵਿਤਾਵਾਂ ਛਪੀਆਂ, ਆਪਣਾ ਕਿਤਾਬਾਂ ਛਪੀਆਂ, ਉਹ ਸਾਰੀਆਂ ਕਿਤਾਬਾਂ ਇੱਕ ਤਰ੍ਹਾਂ ਨਾਲ ਬਰਬਾਦ ਹੋ ਗਈਆਂ ਉੱਨੀ ਸੌ ਪਚਾਸੀ ਵਿੱਚ।
ਜੀ ਜੀ। ਜੀ। ਜੀ।
ਤੇ ਉਹਦਾ ਨਤੀਜਾ ਕੀ ਹੋਇਆ ਕਿ ਜਿਹੜੀ ਚੰਗੀਆਂ ਤੋਂ ਚੰਗੀਆਂ ਲਿਖੀਆਂ ਕਿਤਾਬਾਂ ਸਨ, ਗਜ਼ਲਾਂ, ਉਹ ਵੀ ਮੇਰੇ ਮੇਰੇ ਰਿਕਾਰਡ ਵਿੱਚ ਕਿਤੇ ਨਹੀਂ ਰਿਹਾ।
ਕਿਤਾਬਾਂ ਸੀ। ਜੀ ਜੀ। ਜੀ।
ਫਿਰ ਉੱਥੋਂ ਅਸੀਂ ਇੱਥੇ ਆ ਗਏ ਪੰਜਾਬ।
ਜੀ।
ਪੰਜਾਬ ਆ ਕੇ ਵੀ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਉਹ ਲਿਖਿਆ, ਵੱਧ ਤੋਂ ਵੱਧ ਛਪੀਆਂ ਕਿਤਾਬਾਂ ਔਰ ਚਰਚਾ ਵੀ ਬਹੁਤ ਹੋਈ ਕਿਤਾਬਾਂ ਦੀ।
ਜੀ। ਬਹੁਤ ਚਰਚਾ ਹੋਈ, ਬਿਲਕੁਲ।
ਤਾਂ ਨਤੀਜਾ ਕੀ ਹੋਇਆ ਕਿ ਮੈਨੂੰ ਇਨਾਮ ਦੇਣੇ ਸ਼ੁਰੂ ਹੋ ਗਏ।
ਇਨਾਮ ਤੁਹਾਨੂੰ ਫਿਰ ਕਿਹੜੇ ਕਿਹੜੇ ਦਿੱਤੇ ਜੀ? ਸਰਕਾਰਾਂ ਨੇ ਵੀ ਦਿੱਤੇ ਹੋਣਗੇ, ਕੁਝ ਸੰਸਥਾਵਾਂ ਨੇ ਵੀ ਦਿੱਤੇ ਹੋਣਗੇ ਜੀ।
ਸੰਸਥਾਵਾਂ ਨੇ ਤੇ ਬਹੁਤ ਨੇ ਦੇ, ਸਰਕਾਰ ਨੇ ਦਿੱਤਾ ਸ਼੍ਰੋਮਣੀ ਉਰਦੂ ਸਾਹਿਤਕਾਰ ਅਵਾਰਡ, ਔਰ ਉਸ ਤੋਂ ਬਾਅਦ Life life time achievement award ਵੀ ਦਿੱਤਾ।
ਬਹੁਤ ਅੱਛੇ ਜੀ। ਜੀ।
ਤੇ ਉੱਥੇ ਬਹੁਤ ਸਤਿਕਾਰ ਮਿਲਿਆ ਅਮਰੀਕਾ 'ਚ, ਬਹੁਤ ਸਤਿਕਾਰ ਮਿਲਿਆ ਇੰਗਲੈਂਡ ਵਿੱਚ।
Very good.
England ਵਿੱਚ ਮੈਨੂੰ ਬੁਲਾਉਣ ਵਾਲੀ ਮੇਰੀ ਸ਼ਾਗਿਰਦ ਸੀ
ਜੀ
ਰਾਵੀ।
ਜੀ।
ਉਹ ਜਦੋਂ ਮੈਂ ਕਰਨਾਲ ਸਾਂ ਉਦੋਂ ਥੋੜ੍ਹਾ ਜਿਹਾ ਉਹਦੇ ਨਾਲ ਸੰਬੰਧ ਸੀਗਾ, ਜਿਹੜੇ ਕੋਈ ਸ਼ਾਇਰ ਸ਼ਾਇਰਾਤ, ਲੇਕਿਨ ਰਾਇਬਰੇਲੀ ਰਹਿੰਦਿਆਂ
ਜੀ ਜੀ। ਜੀ
ਤਾਂ ਮੇਰਾ ਤਾਂ ਜਿਹੜੀਆਂ ਕੁੜੀਆਂ ਲਿਖਦਾ ਲਿਖਣਾ ਚਾਹੁੰਦੀਆਂ ਸੀ, ਲਿਖਦੀਆਂ ਸੀ, ਜਿਨ੍ਹਾਂ ਨੂੰ ਅਰੂਜ਼ ਦਾ, ਗਜ਼ਲ ਦੇ ਬਹਿਰ ਵਜ਼ਨ ਦਾ ਪਤਾ ਨਹੀਂ ਸੀ, ਉਹ ਮੇਰੇ ਤੋਂ ਸਿੱਖ ਸਿੱਖਦੀਆਂ ਸਨ।
ਜੀ ਜੀ
ਔਰ ਤੁਹਾਨੂੰ ਮੈਂ ਦੱਸਾਂ ਕਿ ਮੈਂ ਇੱਕ ਦੋ ਨੂੰ ਮੈਂ ਗੁੱਸਾ ਵੀ ਹੋ ਗਿਆ ਕਿ ਉਹ ਮੈਨੂੰ ਉਸਤਾਦ ਜੀ ਕਹਿੰਦੀਆਂ ਸੀ।
ਜੀ ਜੀ।
ਸਾਡੇ ਲਖਨਊ ਵਿੱਚ ਉਸਤਾਦ ਜੀ ਉਹਨੂੰ ਕਹਿੰਦੇ ਨੇ ਜਿਹੜੇ ਵੇਸ਼ਿਆਵਾਂ ਨੂੰ,
ਹਾਂ, ਉਹਨਾਂ ਦੀ ਆਪਣੀ ਭਾਸ਼ਾ ਹੈ, ਉਹਨਾਂ ਦੀ ਆਪਣੀ ਭਾਸ਼ਾ ਉਹਨਾਂ ਦੀ।
ਉਹਨਾਂ ਦੀ ਆਪਣੀ ਭਾਸ਼ਾ ਹੈ। ਫਿਰ ਵੀ ਆਪਣੀ ਇਹਨਾਂ ਬੇਟੀਆਂ ਨੂੰ ਮੈਂ ਸਮਝਾਇਆ ਕਿ ਤੁਸੀਂ ਪਾਪਾ ਮੈਨੂੰ ਕਿਹਾ ਕਰੋ, ਤੁਸੀਂ ਮੇਰੀਆਂ ਧੀਆਂ ਹੋ।
ਜੀ ਬਿਲਕੁਲ। ਜੀ
ਔਰ ਉਹ ਉਹਨਾਂ ਵਿੱਚ ਬਹੁਤ ਕਾਮਯਾਬ ਹੋਈਆਂ। ਨਾਜ਼ ਗੁਜ਼ਰ ਗਈ ਹੈ, ਉਹਨੇ ਬੜੀਆਂ ਕਿਤਾਬਾਂ ਛਪੀਆਂ ਔਰ ਜਿਹੜੀਆਂ ਅੱਛੀਆਂ ਲਿਖਣ ਵਾਲੀਆਂ ਸਨ।
ਜੀ। ਤੇ ਜਿਹੜੀ ਤੁਸੀਂ ਉਰਦੂ ਦੀ ਗੱਲ ਕਰੀ, ਉਰਦੂ ਦੀਆਂ ਤੁਹਾਡੀਆਂ ਕਿਤਾਬਾਂ ਕਿੰਨੀਆਂ ਨੇ ਹੁਣ ਤੱਕ ਛਪੀਆਂ ਜਿਹੜੀਆਂ?
ਉਰਦੂ ਦੀਆਂ ਕਿਤਾਬਾਂ ਹੋਣਗੀਆਂ ਮੇਰੇ ਖਿਆਲ 'ਚ, ਅੰਦਾਜ਼ਾ ਹੈ ਮੇਰਾ ਕਿ ਪੰਦਰਾਂ ਵੀਹ ਹੋਣਗੀਆਂ।
ਜੀ ਪੰਦਰਾਂ ਵੀਹ। ਤੇ ਪੰਜਾਬੀ ਦੀਆਂ?
ਪੰਜਾ ਪੰਜਾਬੀ ਦੀਆਂ ਵੀ ਨੇ। ਇੱਕ ਮੈਂ ਜਿਹੜੀ ਸਭ ਤੋਂ ਅੱਛਾ ਪਹਿਲੂ ਹੈ ਮੇਰੀਆਂ ਸ਼ਾਇਰੀ ਦਾ, ਉਹ ਕਿ ਮੇਰੀਆਂ ਉਰਦੂ ਦੀਆਂ ਗਜ਼ਲਾਂ ਪੰਜਾਬੀ ਵੀ ਪਸੰਦ ਕਰਦੇ ਸਨ।
ਜੀ ਜੀ।
ਤੇ ਉਹਨਾਂ ਨੇ, ਪ੍ਰਕਾਸ਼ਕਾਂ ਨੇ ਕਿਹਾ, ਚੇਤਨਾ ਪ੍ਰਕਾਸ਼ਨ ਵਾਲੇ ਜਿਹੜੇ, ਉਹਨਾਂ ਨੇ ਮੈਨੂੰ ਕਿਹਾ ਕਿ ਵੀ ਤੁਸੀਂ ਜਿਹੜੀਆਂ ਉਰਦੂ ਦੀਆਂ ਗਜ਼ਲਾਂ ਨੇ ਉਹਦਾ ਲਿਪੀਆਂਤਰਨ ਕਰਕੇ ਦਿਓ ਸਾਨੂੰ ਪੰਜਾਬੀ ਵਿੱਚ।
ਜੀ ਜੀ।
ਸ਼ਾਇਰ ਸ਼ਾਇਰ ਸ਼ਾਇਰੀ ਉਹ ਹੋਈ, ਲੇਕਿਨ ਪੜ੍ਹਨ ਵਾਲਾ ਜਿਹੜਾ ਪੰਜਾਬੀ ਗੁਰਮੁਖੀ ਅੱਖਰਾਂ 'ਚ ਪੜ੍ਹ ਕੇ ਮਜ਼ਾ ਲਿਆ।
ਜੀ ਜੀ, ਵੈਰੀ ਗੁੱਡ।
ਇਹ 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 ਇਹਦਾ ਫਾਇਦਾ ਇਹ ਹੋਇਆ ਕਿ ਜਿੰਨੀਆਂ ਮੈਂ ਉਰਦੂ 'ਚ ਕਿਤਾਬਾਂ ਲਿਖੀਆਂ ਸਨ, ਉਨੀਆਂ ਉਹ ਪੰਜਾਬੀ 'ਚ ਵੀ ਹੋ ਗਈਆਂ।
ਹੋ ਗਈਆਂ,
ਔਰ ਕੁਛ ਲਿਪੀਆਂਤਰਨ ਕਰਕੇ ਦੇਵਨਾਗਰੀ ਵਿੱਚ, ਹਿੰਦੀ ਵਿੱਚ, ਜਿਹੜੀਆਂ ਹੁਣ ਵੀ ਕਈ ਇੱਥੇ ਇੱਥੇ ਦੋ ਤੇ ਚੱਲ ਰਹੀਆਂ ਨੇ ਚੱਲ ਰਹੀਆਂ।
ਚੱਲ ਰਹੀਆਂ ਹੋਣਗੀਆਂ ਇੱਥੇ।
ਉਹਦਾ ਉਹਦੇ ਉਹਦੀ ਵਜ੍ਹਾ ਹੈ ਕਿ ਲੋਕ ਉਰਦੂ ਭਾਸ਼ਾ ਜਿਹੜੀ ਹੈ ਉਹਨੂੰ ਪਸੰਦ ਕਰਦੇ ਨੇ, ਲੇਕਿਨ ਲਿਪੀ ਉਹਨਾਂ ਦੇ ਵੱਸ ਦਾ ਨਹੀਂ ਹੈ।
ਬਿਲਕੁਲ।
ਜੀ
ਤੁਸੀਂ ਇੱਥੋਂ ਗੱਲ ਕਰੀਏ, ਇੱਕ ਕੋਈ ਕਿਤਾਬ ਆਪਣੀ ਕੋਈ ਸਕੂਲ, ਕਾਲਜ 'ਚ, ਯੂਨੀਵਰਸਿਟੀ ਕੋਈ ਲੱਗੀ ਹੈ ਕੋਈ?
ਨਹੀਂ,
ਨਹੀਂ ਲੱਗੀ। ਤੇ ਜਿਹੜੀਆਂ ਹੁਣ ਤੱਕ ਤੁਸੀਂ ਕੋਈ ਆਪਣੇ ਆਪਣੀ ਹਿੰਦੀ ਦੀਆਂ ਕਿਤਾਬਾਂ ਕਹਿ ਰਹੇ ਹੋ, ਉਹ ਹਿੰਦੀ ਦੀਆਂ ਕਿੰਨੀਆਂ ਤੁਹਾਡੀ ਗਿਣਤੀ ਹੋਏਗੀ?
ਹਿੰਦੀਆਂ ਵੀ ਦਸ ਬਾਰਾਂ ਤੇ ਹੋਣਗੀਆਂ।
ਦਸ ਬਾਰਾਂ। ਸੋ ਦਰਸ਼ਕੋ, ਮੈਂ ਇੱਕ ਗੱਲ ਇੱਥੇ ਦੱਸਣਾ ਚਾਹੁੰਦਾ ਤੁਹਾਨੂੰ ਕਿ ਕਈ ਭੁੱਲ ਜਾਂਦੇ ਨੇ ਇਹ, ਕਿਉਂਕਿ ਇਹ ਆਪ ਕਹਿ ਰਹੇ ਨੇ ਕਿ ਮੇਰੀ ਥੋੜ੍ਹੀ ਮੈਮਰੀ ਥੋੜ੍ਹੀ ਘੱਟ ਜਾਂਦੀ ਹੈ, ਕਈ ਵਾਰੀ ਮੈਂ ਭੁੱਲ ਜਾਂਦਾ। ਮੇਰੇ ਕੋਲ ਲੈ ਕੇ ਆਏ ਨੇ, ਮੈਂ ਦਿਖਾਊਂਗਾ ਤੁਹਾਨੂੰ ਰਿਕਾਰਡ ਇਹਨਾਂ ਦਾ ਸਾਡੇ ਸਾਹਮਣੇ ਪਿਆ। ਲੇਕਿਨ ਇਹਨਾਂ ਦੇ ਘੱਟੋ ਘੱਟ ਚਾਲੀ ਪੰਜਾਹ ਕਿਤਾਬਾਂ ਟੋਟਲ ਇਹਨਾਂ ਦੀਆਂ ਹੋਣਗੀਆਂ ਇਹਨਾਂ ਦੀਆਂ। ਲੇਕਿਨ ਪੰਛੀ ਸਾਹਿਬ, ਜਿਵੇਂ ਤੁਸੀਂ ਕਸ਼ਮੀਰ ਜਾਂ ਕੋਈ ਹੋਰ, ਐਟ ਪ੍ਰੈਜ਼ੈਂਟ ਤੁਸੀਂ ਕਿੱਥੇ ਕਿੱਥੇ ਜਾ ਰਹੇ ਹੋ ਕਿ ਬਿਲਕੁਲ ਤੁਸੀਂ ਹੁਣ ਬਾਹਰ ਆਉਣਾ ਜਾਂ ਛੱਡਤਾ?
ਇਸ ਲਈ ਕਿ ਹਿੰਦੁਸਤਾਨ ਦੇ ਉਹ ਇਲਾਕੇ ਜਿੱਥੇ ਉਰਦੂ ਜ਼ਬਾਨ
ਜੀ ਚੱਲਦੀ ਹੈ ਜਿੱਥੇ।
ਜਾਰੀ ਹੈ, ਉੱਥੇ ਮੁਸ਼ਾਇਰੇ ਹੁੰਦੇ ਨੇ।
ਜੀ ਜੀ
ਪੰਜਾਬੀ 'ਚ ਜਿਵੇਂ ਕਵੀ ਦਰਬਾਰ ਹੁੰਦਾ ਹੈ, ਇਸ ਤਰ੍ਹਾਂ ਉਰਦੂ 'ਚ ਮੁਸ਼ਾਇਰਾ ਹੁੰਦਾ ਹੈ।
ਜੀ
ਮੁਸ਼ਾਇਰੇ ਦੀ ਇੱਕ ਰਵਾਇਤ ਹੈ ਕਿ ਮੁਸ਼ਾਇਰਾ ਸ਼ੁਰੂ ਜਿਸ ਵਕਤ ਸ਼ੁਰੂ ਹੋਣਾ ਹੈ, ਜਿਹੜਾ ਪਹਿਲਾ ਬੰਦਾ ਪੜ੍ਹੇਗਾ ਉਹ ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਉਹਨਾਂ ਦੀ ਸ਼ਾਨ 'ਚ ਨਾਤ ਪੜ੍ਹੇਗਾ।
ਜੀ ਜੀ ਜੀ
ਤੇ ਨਾਤ ਜਿਹੜੀ ਹੈ ਇਹ ਉਹਨਾਂ ਦੀ ਸਿਫਤ 'ਚ ਕੀ ਹੈ, ਜਿਵੇਂ ਗੁਰੂ ਨਾਨਕ ਬਾਰੇ ਅਸੀਂ ਲਿਖਦੇ ਹਾਂ ਜਾਂ ਕਿਸੇ ਸੰਤ ਬਾਰੇ, ਕਿਸੇ ਸ਼ਹੀਦ ਬਾਰੇ, ਉਸੇ ਤਰ੍ਹਾਂ ਹੀ ਮੁਸ਼ਾਇਰੇ ਜਿਹੜੇ ਨੇ ਉਹ ਸ਼ੁਰੂ ਹੁੰਦੇ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਸ਼ਾਨ ਵਿੱਚ ਨਾਤ ਤੇ।
ਜੀ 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 ਜੀ
ਤੇ ਮੇਰੀਆਂ ਨਾਤਾਂ ਇਹ ਬਹੁਤ ਮਸ਼ਹੂਰ ਸਨ।
ਬਿਲਕੁਲ।
ਹੁਣ ਅਜੀਬ ਜਿਹੀ ਗੱਲ ਤੁਹਾਨੂੰ ਦੱਸਣ ਲੱਗਾ ਮੈਂ ਕਿ ਮੱਕੇ ਤੇ ਮਦੀਨੇ ਕੋਈ ਵੀ ਗੈਰ ਮੁਸਲਮ ਨਹੀਂ ਜਾ ਸਕਦਾ, ਹੈ ਨਾ, ਕੋਈ ਨਹੀਂ ਜਾ ਸਕਦਾ, ਸਿਰਫ ਮੁਸਲਮਾਨ ਜਾ ਸਕਦਾ।
ਜੀ ਜੀ ਬਿਲਕੁਲ। ਜੀ ਜੀ।
ਤੇ ਮੈਂ ਇੱਕ ਸ਼ੇਰ ਲਿਖਿਆ, ਨਾ ਹੋ ਮਾਯੂਸ ਪੰਛੀ, ਇੱਕ ਜ਼ਿਆਰਤ ਯੂੰ ਵੀ ਹੋਤੀ ਹੈ।
ਹੂੰ क्या बात है।
ਧਾਰਮਿਕ ਯਾਤਰਾ, ਨਾ ਹੋ ਮਾਯੂਸ ਪੰਛੀ, ਇੱਕ ਜ਼ਿਆਰਤ ਯੂੰ ਵੀ ਹੋਤੀ ਹੈ, ਉਸੀ ਕੋ ਦੇਖ ਲੈ ਜਿਸਨੇ ਮਦੀਨੇ ਕੀ ਗਲੀ ਦੇਖੀ।
ਜੀ ਜੀ ਹਾਂ, क्या बात ਹੈ, क्या ਬਾਤ ਜੀ, क्या ਬਾਤ।
ਜਿਹੜਾ ਉੱਥੋਂ ਆਇਆ ਉਹਨੂੰ ਦੇਖਦਾ ਤੇਰੇ ਲੱਗਦਾ।
ਇੱਕ ਗੱਲ ਹੋਰ ਪੁੱਛਣੀ ਤੁਹਾਡੇ ਤੋਂ, ਇੱਕ ਆਮ ਕਹਾਵਤ ਹੈ ਜਿਵੇਂ ਕਿ ਵੀ ਕਈ ਵਾਰ ਆਪਾਂ ਸੁਣਦੇ ਨਾ ਕਿ ਮਾਂ ਬਾਪ ਦੇ ਬੱਚੇ ਜਿੰਨੇ ਵੀ ਹੁੰਦੇ ਸਾਰੇ ਪਿਆਰੇ, ਸਾਰੇ ਹੀ ਪਿਆਰੇ ਹੁੰਦੇ ਨੇ, ਸਾਰੇ ਵਧੀਆ ਹੁੰਦੇ ਨੇ, ਲੇਕਿਨ ਇੱਕ ਅੱਧਾ ਬੱਚਾ ਐਸਾ ਹੁੰਦਾ ਕਿ ਜਿਹਦੇ ਨਾਲ ਜ਼ਿਆਦਾ ਮੋਹ ਹੁੰਦਾ। ਤੁਹਾਡੀਆਂ ਇੰਨੀਆਂ ਕਿਤਾਬਾਂ ਆ ਚੁੱਕੀਆਂ, ਕੋਈ ਕਿਤਾਬ ਐਸੀ ਹੈ ਕਿ ਜਿਹਨਾਂ ਤੁਹਾਨੂੰ ਵੀ ਆਹ ਮੇਰੀ ਜਿਹੜੀ ਕਿਤਾਬ ਸੀ ਇਹਦੇ ਵਿੱਚ ਮੈਨੂੰ ਬਹੁਤ ਲਿਖ ਕੇ ਬਹੁਤ ਆਨੰਦ ਆਇਆ ਅਤੇ ਮੇਰੀ ਇੱਕ ਇਹਨੇ ਕਿਤਾਬ ਨੇ ਮੇਰਾ ਇੱਕ ਮਨ ਖੁਸ਼ ਕਰਤਾ ਕਿ ਮੈਂ ਕਿਤਾਬ ਲਿਖੀ ਤਾਂ ਮੈਨੂੰ ਤਸੱਲੀ ਹੋ ਗਈ ਜ਼ਿੰਦਗੀ 'ਚ। ਕੋਈ ਕਿਤਾਬ ਐਸੀ ਦੱਸੋ।
ਦੇਖੋ ਜੀ, ਜਿੱਥੋਂ ਤੱਕ ਧਾਰਮਿਕ ਕਿਤਾਬਾਂ ਦਾ ਜ਼ਿਕਰ ਕਰਨਾ, ਮੈਂ ਗੁਰੂ ਨਾਨਕ ਬਾਰੇ, ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਉਰਦੂ ਚ ਲਿਖਿਆ।
ਜੀ ਜੀ
ਤੁਸੀਂ ਗੁਰੂ ਨਾਨਕ ਸਾਹਿਬ ਬਾਰੇ ਮੈਂ ਦੋ ਤਿੰਨ ਸ਼ੇਰ ਸੁਣਾ ਦੇਣਾ।
ਜੀ ਬਿਲਕੁਲ ਬਿਲਕੁਲ।
नानक नाम है शबनम जैसा, खुशबूदार हवा का नाम, सांस के साथ जो दिल में उतरे, उस रंगीन सबा का नाम।
ਜੀ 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 ਵਾਹਿਗੁਰੂ,
नाम तृप्ता रख लो भाई अपनी अपनी बेटी का।
ਹਾਂ ਕੀ ਬਾਤ,
नाम तृप्ता रख लो भाई अपनी अपनी बेटी का, उसे बुलाओगे तो लोगे तुम माता तृप्ता का नाम।
ਹਾਂ ਵੈ ਬਹੁਤ ਅੱਛੇ ਜੀ, ਬਹੁਤ ਅੱਛੇ
ਔਰ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ, ਸਿੱਖ ਧਰਮਾਂ ਬਾਰੇ, ਸਿੱਖ ਸ਼ਹੀਦਾਂ ਬਾਰੇ ਇੱਕ ਕਿਤਾਬ ਮੈਂ ਸ਼ੁਰੂ ਕੀਤੀ ਹੈ, ਲੇਕਿਨ ਹੁਣ ਤੁਹਾਨੂੰ ਪਤਾ ਤਬੀਅਤ ਮੇਰੀ ਕੁਛ ਕੁਛ ਢਿੱਲੀ ਹੈ, ਉਹਦਾ ਟਾਈਮ ਲੱਗੇਗਾ।
ਜੀ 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 ਬਿਲਕੁਲ, ਹਾਂਜੀ ਹਾਂਜੀ ਜੀ।
ਤੇ ਮੈਂ ਹਰ ਸਬਜੈਕਟ ਤੇ, ਗੁਰੂ ਗੁਰੂ ਸਾਹਿਬਾਨ ਤੇ, ਸ਼ਹੀਦਾਂ ਤੇ, ਜਿਹੜੇ ਗੁਰੂ ਇਹ ਆਪਣਾ ਜਿਹੜੇ ਮੁਸਲਮ ਸਮੁਦਾਇ ਨੂੰ ਮੰਨਦੇ ਨੇ, ਉਹਨਾਂ ਦੇ ਮੁਸਲਮਾਨਾਂ ਦੇ ਵਿੱਚ ਵੀ ਦੋ ਫਿਰਕੇ ਨੇ, ਜਿਵੇਂ ਸਿੱਖਾਂ 'ਚ ਨਾਮਧਾਰੀ ਇਹ ਨੇ, ਉਹਨਾਂ 'ਚ ਵੀ ਦੋ ਫਿਰਕੇ ਨੇ।
ਜੀ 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 ਜੀ
ਇੱਕ ਹਜ਼ਰਤ ਬਾਬਾ ਸਾਹਿਬ ਨੂੰ ਮੰਨਣ ਵਾਲੇ, ਮੈਂ ਜਿਨ੍ਹਾਂ ਦੀ ਸ਼ਾਨ 'ਚ ਲਿਖਿਆ, ਇੱਕ ਕਰਬਲਾ ਵਿੱਚ ਜਿਹੜੇ ਸ਼ਹੀਦ ਹੋਏ ਉਹਨਾਂ ਨੂੰ ਮੰਨਣ ਵਾਲੇ।
ਜੀ ਜੀ
ਤੇ ਮੈਂ ਕਰਬਲਾ ਤੇ ਵੀ ਵੀ ਕਿਤਾਬ ਲਿਖੀ ਹੈ, ਕਰਬਲਾ ਤੇ ਦੋ ਕਿਤਾਬਾਂ ਨੇ ਮੇਰੀਆਂ, ਤੇ ਹਜ਼ਰਤ ਮੁਹੰਮਦ ਸਾਹਿਬ ਤੇ ਵੀ ਦੋ ਨੇ।
ਜੀ ਜੀ, ਵੈਰੀ ਗੁੱਡ, ਬਹੁਤ ਅੱਛੀ ਗੱਲ ਹੈ। ਪੰਛੀ ਸਾਹਿਬ, ਮੇਰੇ ਨਾ ਤੁਹਾਡਾ ਆਹ ਖਜ਼ਾਨਾ ਮੇਰੇ ਸਾਹਮਣੇ ਪਿਆ, ਇਹਦੇ ਵਿੱਚੋਂ ਕੋਈ ਇੱਕ ਐਸਾ ਸ਼ੇਅਰ ਦਰਸ਼ਕਾਂ ਨੂੰ ਸੁਣਾਓ, ਇੱਕ ਮੈਸੇਜ ਹੀ ਹੋਵੇ ਇਹਦੇ ਵਿੱਚ, ਇੱਕ ਪਤਾ ਲੱਗੇ ਕਿ ਵਾਕਈ
ਜੀ। ਸ਼ਾਇਰੀ।
ਸ਼ਾਇਰੀ ਹੈ।
ਦੇਖੋ ਜੀ, ਸਾਡੇ ਅਰੂਜ਼ ਵਿੱਚ
ਜੀ
ਕਿਹਾ ਗਿਆ ਹੈ ਕਿ ਸਹਿਲੇ ਮੁਮਤਨਾ,
ਜੀ
ਕਿਹਾ ਗਿਆ ਕਿ ਅੱਛੀ ਸ਼ਾਇਰੀ ਹੈ ਜਿਹੜੀ ਗੱਲ ਵੀ ਸੋਹਣੀ ਹੋਵੇ ਲੇਕਿਨ ਸੌਖੀ ਭਾਸ਼ਾ 'ਚ ਹੋਵੇ,
ਬਿਲਕੁਲ,
ਸਹਿਲੇ ਮੁਮਤਨਾ ਕਹਿੰਦੇ ਨੇ। ਅੱਛਾ, ਉਹ ਮੈਂ ਤੁਹਾਨੂੰ ਨਾ ਇੱਕ ਛੋਟੀ ਜੀ ਪਹਿਲੀ ਤੇ ਮੈਂ ਸੁਣਾਉਣਾ ਉਰਦੂ ਜ਼ਬਾਨ ਦੇ ਮੁਹੱਬਤ ਨਾਲ।
ਜੀ।
ਦੋ ਬੰਦੇ ਜਿਹੜੇ ਅਦਾਲਤ 'ਚ, ਜੋ ਜਵਾਨ ਮੁੰਡੇ ਅਦਾਲਤ 'ਚ ਖੜੇ ਨੇ, ਕੋਈ ਉਹਨਾਂ ਦਾ ਜੁਰਮ ਸੀਗਾ, ਉਸ ਜੁਰਮ ਦੀ ਉਹਨਾਂ ਨੂੰ ਸਜ਼ਾ ਮਿਲ ਗਈ। ਤੇ ਮੈਂ ਸੋਚਿਆ ਕਿ ਬਈ ਤੁਸੀਂ ਤੁਸੀਂ ਤਾਂ ਰੋ ਪਏ, ਰੋ ਕੇ ਬਸ ਉਹ ਮੈਂ ਸ਼ੇਰ ਲਿਖਿਆ, ਉਹ ਕਹਿੰਦੇ ਨੇ ਵੀ ਮੁੰਡੇ ਜਿਹੜੇ ਨੇ, ਉਹ ਕਹਿੰਦੇ ਨੇ ਕਿ बजाए रोने के हम मुस्कुराते हैं मुंसिफ, ਜੱਜ ਨੂੰ ਕਹਿੰਦੇ ਨੇ, हमारे बजाय रोने के हम मुस्कुराते हैं मुंसिफ, सजा का हुक्म जो उर्दू में सुनाया होता,
ਜੀ ਜੀ। ਹੂੰ ਜੀ ਜੀ ਹਾਂ, ਕੀ ਬਾਤ ਹੈ, ਕੀ ਬਾਤ।
सजा का हुक्म जो उर्दू में सुनाया होता। एक सैले मुमतना एक शेर सुनिए। सभी को मिला है नसीब अपना अपना, सभी को मिला है नसीब अपना अपना, सनम अपना अपना, रकीब अपना अपना।
ਹੂੰ ਹਾਂ, ਕੀ ਬਾਤ ਹੈ, ਵੈਰੀ ਗੁੱਡ।
और वो लिखा है, वो हो जाएगा ही करोड़ों का मालिक,
ਹੂੰ
वो हो जाएगा ही करोड़ों का मालिक, जिसे वोट देंगे गरीब अपना अपना।
ਹਾਂ, ਵੈਰੀ ਗੁੱਡ, ਵੈਰੀ ਗੁੱਡ।
ਜੀ।
ਆ ਹੈ ਜੀ ਉਰਦੂ ਦੀ ਸ਼ਾਇਰੀ, ਇਹ ਹੈ ਖਜ਼ਾਨਾ, ਕਿਉਂਕਿ ਜਿਸ ਵਿਦਵਾਨ ਕੋਲ ਆ ਖਜ਼ਾਨਾ ਹੈ, ਉਹ ਅੱਜ ਸਾਡੇ ਰੂਬਰੂ ਹੋਏ ਨੇ, ਤੁਹਾਡੇ ਸਾਹਮਣੇ ਰੂਬਰੂ ਕਰਾਇਆ। ਸੋ ਪੰਛੀ ਸਾਹਿਬ, ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਅੱਛਾ ਲੱਗਿਆ ਸਾਨੂੰ। ਅੱਜ ਇੰਨੀ ਖੁਸ਼ੀ ਹੋਈ ਕਿ ਸਾਡੇ ਆਪ ਜੀ ਨੇ ਚਰਨ ਪਾਏ ਤੇ ਸਾਨੂੰ ਮਨ ਨੂੰ ਦਿਲ ਸੇ ਦਿਲ ਸੇ ਖੁਸ਼ੀ ਹੋਈ।
ਬੜੀ ਬੜੀ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ,
ਤੁਸੀਂ ਵੀ ਮੇਰੀ ਮੇਰੇ ਲਈ ਮੁਮਤਾਜ਼ ਹੋ, ਮੇਰੇ ਲਈ ਕਾਬਲੇ ਤਾਜ਼ੀਮ ਹੋ, ਮੇਰੇ ਲਈ ਬਹੁਤ ਵੱਡੀ ਪ੍ਰੇਰਨਾ ਸਰੋਤ ਹੋ, ਕਿਉਂਕਿ Soch Di Shakti ਮੈਂ ਵੀ ਪੜ੍ਹਦਾ ਵਾਂ, ਮੈਂ ਵੀ ਉਹ ਤੋਂ ਮੁਤਾਸਰ ਹੁੰਦਾ ਹਾਂ ਔਰ ਕੋਸ਼ਿਸ਼ ਕਰਦਾ ਕਿ ਕੋਈ ਨਾ ਕੁਛ ਰਚਨਾ ਤੁਹਾਡੇ ਨਾਲ ਸਾਂਝੀ ਕੀਤੀ ਜਾਏ।
ਮਿਹਰਬਾਨੀ ਜੀ।